ਪੰਜਾਬ ਸਰਕਾਰ ਵੱਲੋਂ ਇਸ ਕੰਮ ਵਾਸਤੇ ਉਪਰਾਲੇ ਕੀਤੇ ਗਏ ਨੇ, ਕਰੀਅਰ ਗਾਈਡੈਂਸ, ਕਿ ਤੁਸੀਂ ਸਾਥੋਂ ਹੀ ਪੁੱਛ ਸਕਦੇ ਹੋ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ ਜੀ, ਇਹਦੇ 'ਚ ਕੀ ਕੀ ਅੱਗੇ ਦਿੱਕਤਾਂ ਆ ਸਕਦੀਆਂ ਨੇ, ਕਿੱਥੇ ਕਿੱਥੇ ਇਹਦੇ ਇੰਸਟੀਚਿਊਟ ਨੇ, ਇਹਦਾ ਕਿੱਥੇ ਕਿੱਥੇ ਲਾਇਬ੍ਰੇਰੀਆਂ ਮਿਲਣਗੀਆਂ, ਕਿਤਾਬਾਂ ਕਿੱਥੋਂ ਮਿਲਣਗੀਆਂ, ਸਾਰਾ ਕੁਝ। ਕਿਉਂਕਿ ਪਹਿਲਾਂ ਤਾਂ ਹੀ ਦੱਸਦੇ ਸੀਗੇ, ਮਤਲਬ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਕਾਲਜ ਚਲੇ ਗਏ ਦਸਵੀਂ ਤੋਂ ਬਾਅਦ। ਅੱਜ ਕੱਲ੍ਹ ਤਾਂ ਚਲੋ ਪਲੱਸ ਟੂ ਕਾਲਜਾਂ ਸਕੂਲਾਂ 'ਚ ਹੋ ਗਈ, ਜਾਂ ਪਲੱਸ ਟੂ ਤੋਂ ਬਾਅਦ ਚਲੇ ਗਏ ਤਾਂ ਪ੍ਰੋਸਪੈਕਟਸ ਲੈ ਲਏ, ਫਾਰਮ ਵੀ ਉਹਦੇ ਚੋਂ ਕੱਢ ਲਿਆ, ਨਾਮ ਵੀ ਭਰਤਾ, ਪਿਤਾ ਦਾ ਨਾਮ ਵੀ ਭਰਤਾ, ਐਡਰੈਸ ਵੀ ਭਰਤਾ। ਜਦੋਂ ਆਇਆ ਵੀ ਵਿਸ਼ੇ, ਉਦੋਂ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਲੈਣੇ ਨੇ। ਤੇ ਫਿਰ ਨਾਲ ਦਾ ਕੋਈ ਖੜਾ ਹੈ, ਉਹ ਇਕਨੋਮਿਕਸ ਨਾਲ ਨਹੀਂ, ਬਹੁਤ ਔਖੀ ਹੈ, ਤਾਂ ਇਹਦੀ ਥਾਂ ਤੇ ਤੂੰ ਪੰਜਾਬੀ ਲਿਖ ਉਹ ਲੈ ਲਾ ਜਾਂ ਫਿਜ਼ੀਕਲ ਐਜੂਕੇਸ਼ਨ ਲੈ ਲਾ। ਹੋ ਸਕਦਾ ਉਹਦੇ ਲਈ ਇਕਨੋਮਿਕਸ ਔਖੀ ਹੋਵੇ, ਮੇਰੇ ਲਈ ਸੌਖੀ ਹੋਵੇ। ਉਹ ਆਪਣੇ ਹਿਸਾਬ ਨਾਲ ਵਿਸ਼ੇ ਦੱਸਦਾ, ਜਾਂ ਮੈਥ ਨਾਲ ਲਈ, ਜਾਂ ਨਾਨ ਮੈਡੀਕਲ ਨਾਲ ਲਈ, ਜਾਂ ਮੈਡੀਕਲ ਨਾਲ ਲਈ, ਕਿਉਂਕਿ ਉਹਨਾਂ ਨੂੰ ਔਖੀ ਲੱਗਦੀ ਸੀ ਨਾ ਜਿਹੜੇ ਆਲੇ ਦੁਆਲੇ ਖੜੇ ਸੀ, ਸੀਨੀਅਰ ਕਹਾਉਂਦੇ ਸੀ ਆਪਣੇ ਆਪ। ਤੇ ਉੱਥੋਂ ਫਿਰ ਬੱਚੇ ਦਾ ਕਈ ਵਾਰੀ ਇਹੋ ਜਿਹੇ ਵੀ ਵਿਸ਼ੇ ਮਿਲ ਜਾਂਦੇ ਸੀ ਜਿਨ੍ਹਾਂ 'ਚ ਉਹਦਾ ਕੋਈ ਇੰਟਰਸਟ ਨਹੀਂ ਹੁੰਦਾ ਸੀ। ਸੋ ਅੱਜ ਕੱਲ੍ਹ ਤਾਂ ਇੰਨਾ ਜ਼ਿਆਦਾ ਖੁੱਲ੍ਹ ਗਿਆ ਕਰੀਅਰ ਦਾ ਜਿਹੜਾ ਸਕੋਪ ਕਿ ਹੁਣ ਹੁਣ ਕੋਈ ਇਕੱਲਾ ਇੰਜੀਨੀਅਰ, ਡਾਕਟਰ ਜਾਂ ਪਾਇਲਟ ਤੇ ਨਹੀਂ ਰਹਿ ਗਿਆ ਕੰਮ। ਹੁਣ ਤਾਂ ਬਹੁਤ ਜ਼ਿਆਦਾ ਦੁਨੀਆ ਜਿਹੜੀ ਖੁੱਲ੍ਹ ਗਈ ਹੈ, ਔਰ ਉਹ ਉਹ ਸਬਜੈਕਟ ਜਿਹੜੇ ਆਪਾਂ ਸੋਚੇ ਵੀ ਨਹੀਂ ਸੀ, ਉਹਨਾਂ 'ਚੋਂ ਆਪਣੇ ਪਿੰਡਾਂ ਦੇ ਬੱਚੇ ਫਸਟ ਆ ਰਹੇ ਨੇ। ਉਹਨਾਂ 'ਚੋਂ ਮੇਰੇ ਕੋਲ ਇਹ ਵੀ ਪ੍ਰਤੀਸ਼ਤਤਾ ਹੈਗੀ ਹੈ ਕਿ ਆਪਣੇ ਪਿੰਡਾਂ ਦੇ ਜਿਹੜੇ ਪੇਂਡੂ ਖੇਤਰਾਂ ਦੇ ਸਕੂਲਾਂ 'ਚ ਛਿਆਨਵੇਂ ਪੁਆਇੰਟ ਨੌ ਪਰਸੈਂਟ, ਜ਼ੀਰੋ ਨੌ ਪਰਸੈਂਟ ਜਿਹੜਾ ਉਹ ਪਾਸ ਹੋਏ ਨੇ ਬੱਚੇ। ਸ਼ਹਿਰੀ ਸਕੂਲਾਂ ਦੇ ਚੁਰਾਨਵੇਂ ਪੁਆਇੰਟ ਇਕਹੱਤਰ, ਚੁਰਾਨਵੇਂ ਪੁਆਇੰਟ ਸੱਤ ਇੱਕ। ਸੋ ਪਿੰਡਾਂ ਵਾਲੇ ਬੱਚੇ ਜ਼ਿਆਦਾ ਮਿਹਨਤ ਕਰਦੇ।